ਮਾਰਵਾੜੀ ਦੇ ਸ਼ੌਕੀਨਾਂ ਵਾਸਤੇ ਇੱਕ ਬਹੁਤ ਸੋਹਣੀ ਮਾਰਵਾੜੀ ਘੋੜੀ ਲੈ ਕੇ ਆਇਆ ਸੱਜਣੋ। ਕੱਟ ਕੰਡੀਸ਼ਨਾਂ ਦੀ ਘੋੜੀ ਬਹੁਤ ਚੰਗੀ ਆ ਤੇ ਕੰਨ ਕਨੌਤੀ ਦੀ ਬਹੁਤ ਸ਼ੌਕੀਨ ਆ, ਪੈਰਾਂ ਦੀ ਐਨ ਮਜ਼ਬੂਤ ਘੋੜੀ ਆ, ਮੱਥੇ ਪਟਾ, ਦੋ ਪੈਰ ਚਿੱਟੇ ਨੇ ਘੋੜੀ ਦੇ ਤੇ ਸਾਊ ਸੀਲ ਤੇ ਠੰਡੀ ਘੋੜੀ ਆ ਸੱਜਣੋ। ਤੇ ਸੂਈ ਹੋਈ ਆ ਘੋੜੀ ਨੂੰ 10 ਦਿਨ ਹੋ ਗਏ ਸੱਜਣੋ ਸੂਈ ਨੂੰ। ਅੱਜ ਘੋੜੀ ਨੇ ਵਛੇਰਾ ਦਿੱਤਾ, ਬਹੁਤ ਸੋਹਣੀਆਂ ਕੱਟ ਕੰਡੀਸ਼ਨਾਂ ਦਾ, ਮਾਰਕਿੰਗ ਬਹੁਤ ਸੋਹਣੀ ਦਿੱਤੀ ਹੈ ਵਛੇਰੇ ਦੀ। ਤੇ ਆ ਤੁਸੀਂ ਅੱਗੇ ਵੀਡੀਓ 'ਚ ਦੇਖ ਲਿਓ, ਲੰਬੀ ਲੰਜੀ ਘੋੜੀ ਆ ਸੱਜਣੋ, ਬਹੁਤ ਸੋਹਣੀ ਘੋੜੀ ਆ। ਆ ਘੋੜਾ ਦੇਖ ਰਹੇ ਹੋ ਸਕਰੀਨ ਤੇ, ਇਸ ਘੋੜੇ ਦਾ ਇਹ ਬੱਚਾ ਗਾ ਤੇ ਇਹ ਬੱਚਾ ਜਿਹੜਾ ਗੋਲਡਨ ਰੌਕ ਘੋੜੇ ਦਾ ਬੱਚਾ ਗਾ ਤੇ ਜਿਹੜਾ ਵਛੇਰਾ ਗਾ ਇਹ ਗੋਲਡਨ ਰੌਕ ਘੋੜੇ ਦਾ ਪੋਤਾ ਆ ਗਿਆ ਸੱਜਣੋ। ਤੇ ਘੋੜੀ ਦੀ ਹਾਈਟ 60.5 ਇੰਚ ਆ, ਬਾਲ ਭੋਰੀਆਂ ਦੀ ਬਿਲਕੁਲ ਸਾਫ਼ ਆ, ਸਵਾਰੀ ਵਗੈਰਾ ਦੀ ਐਨ ਓਕੇ ਆ। ਠੰਡੀ ਤੇ ਸਾਊ ਸੀਲ ਘੋੜੀ ਆ ਸੱਜਣੋ, ਘਰੇ ਰੱਖਣ ਵਾਲੀ ਆ। 5 ਸਾਲ ਘੋੜੀ ਦੀ ਉਮਰ ਆ। ਆ ਜਿਹੜੀ ਮੂਹਰੇ ਘੋੜੀ ਤੁਰ ਜਾਂਦੀ ਆ, ਇਹ ਸਵਾਰੀ ਵਾਲੀ ਵੀਡੀਓ ਆ ਸੱਜਣੋ। ਸਵਾਰੀ ਸੂਰੀ ਦੀ ਬਾਈ ਕਹਿੰਦਾ ਬਹੁਤ ਸੋਹਣੀ ਤੁਰਦੀ ਆ ਤੇ ਬਾਲ ਭੋਰੀਆਂ ਦੀ ਸਾਫ਼ ਆ, ਸਾਊ ਸੀਲ ਤੇ ਠੰਡੀ ਘੋੜੀ ਆ। ਲੁਧਿਆਣਾ ਏਰੀਆ, ਲੁਧਿਆਣੇ ਤੋਂ 15 ਕੁ ਕਿਲੋਮੀਟਰ ਬਾਈ ਦਾ ਪਿੰਡ ਆ ਸੱਜਣੋ। ਨੰਬਰ ਬਾਈ ਦਾ ਸਕਰੀਨ ਤੇ ਆ, ਗੱਲ ਕਰ।